जो मैं बोलता हूँ वो मैं करता हूँ, और जो मैं नहीं बोलता वो तो मैं कभी भी नहीं करता।
भगवान का दिया सब कुछ है, दौलत है, शोहरत है, इज्जत है, एक औरत की कमी है, पता नहीं सर कब पूरी होगी।
ਮਿਮਿਕਰੀ ਦਾ ਸ਼ੌਕ ਪਿਆ ਮੈਨੂੰ ਬਚਪਨ ਤੋਂ। ਮਾਈ ਫੇਵਰੇਟ ਹੀਰੋ ਅਕਸ਼ੇ ਕੁਮਾਰ ਤੇ ਉਹਨਾਂ ਦੀ ਵੌਇਸ ਮੈਂ ਹਰੇਕ ਫਿਲਮ ਦੇਖਦਾ ਤੇ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰੀ ਗਿਆ।
ਮਿਥੁਨ ਦੀ ਆਵਾਜ਼ 'ਚ ਸੰਨੀ ਦਿਓਲ ਦਾ ਡਾਇਲੌਗ ਆਇਆ, ਇਹ ਜਿਹੜਾ ਡਾਇਲੌਗ ਆ ਉਹ ਘਾਤਕ ਫਿਲਮ ਦਾ, "ये मज़दूर का हाथ है ਕਾਤੀਆ।" ਜੋ ਆਈ ਮਿਥੁਨ ਬੋਲੇ, ਕਿੱਦਾਂ ਬੋਲੇਗਾ?
अरे ये मजदूर का हाथ है कातिया, लोहा पिघला कर उसका आकार बदल देता है। यह ताकत खून और पसीने से कमाई हुई रोटी की है।
ਸੋ ਤੁਹਾਡਾ ਵਿਆਹ ਹੋਇਆ ਤੁਹਾਡਾ ਹਾਲੇ?
ਨਹੀਂ ਜੀ, ਮੇਰਾ ਵਿਆਹ ਨਹੀਂ ਹੋਇਆ।
ਅੱਛਾ, ਤੇ ਕੁੜੀ ਕੋਈ ਪਸੰਦ ਨਹੀਂ ਆਈ ਤੁਹਾਨੂੰ, ਫਿਰ ਕਰਾਵਾ ਨਹੀਂ ਰਹੇ ਵਿਆਹ?
ਮੇਰੇ ਨਾਲ ਇੱਕ ਹਾਦਸਾ ਹੋਇਆ ਸਰ। ਕੋਈ ਇਨਸਾਨ ਸੀਗਾ ਤੇ ਮੇਰੇ ਨਾਲ ਰਿਹਾ, ਉਸ ਤੋਂ ਬਾਅਦ ਮੈਨੂੰ ਛੱਡ ਦਿੱਤਾ ਗਿਆ, ਕਿਉਂਕਿ ਮੈਂ ਅੱਜ ਤੱਕ ਦੁਨੀਆ ਨੂੰ ਇੰਨੀ ਖੁਸ਼ੀਆਂ ਦਿੱਤੀਆਂ ਕਿ ਕੀ ਕਮੀ ਰਹਿ ਗਈ ਸੀ ਮੇਰੇ ਪਿਆਰ ਦੇ ਵਿੱਚ ਕਿ ਉਹਨੇ ਮੈਨੂੰ ਠੁਕਰਾਤਾ। ਨਾ ਮੈਨੂੰ ਘਰਦਿਆਂ ਦਾ ਛੱਡਿਆ, ਨਾ ਮੈਂ ਘਰ ਦਾ ਰਿਹਾ, ਨਾ ਮੈਂ ਘਾਟ ਦਾ ਰਿਹਾ।
मैंने तो उसे बहुत अच्छा समझा था, लेकिन उसने तो मुझे धोखा दे दिया। मेरी शक्ति का गलत इस्तेमाल किया सर। मुझे अब किसी लड़की से प्यार नहीं करना, मैं कभी भी नहीं करूंगा। कसम मुझे बॉर्नवीटा की।
ए भैया, नहीं छोड़ूंगा। <laughs> ए, पकड़ो इन्हें।
अरे बाबा, कैसे पकड़ेगा रे? नो, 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 मुझे छोड़ दो। आओ, आओ, ठक ठक, ठक ठक। ओए, मैं इसे मार दूंगा।
अच्छा है, पकड़न पकड़ाई फिर से लगी भारी। देखो, कॉकरोचों की शामत आ रही।
अरे तेरे नाम का कुत्ता पालूं, कुत्ता भौंकने को नहीं, काटने को आ जाता है। अबे चल। बाबूजी, मैं आपकी बेटी से बहुत प्यार करता हूँ। काजल, बोलो बाबूजी को कि तुम भी मुझसे प्यार करती हो। जैसे काजल के कंधों को टच करता हूँ तो काजल बोलती है, "Don't touch me, हम किसी दूसरे की अमानत है।" पर मैं भी ठेठा पंजाबी, मैं भी भड़क जाता हूँ, मैं भी बोल पड़ता हूँ, "नहीं, तुम सिर्फ मेरी और किसी की नहीं हो सकती। अगर हम दोनों के बीच में कोई भी आया, समझो वो मर गया।"
गैंग के बीच में पंगा लेने की आदत थी, लड़कियों से छेड़खानी करते और गाली गलौज के लिए मुझे बीच में शामिल कर लेते कि तू इनको गाली दे दो। तो एकदम मैंने उसको ये चीज बोली, मैं कि दादा, आप ये बताइए कि मैं कब तक आपका साथ देता रहूंगा?
Media Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਰਵਨੀਤ ਓਬਰੋਏ। ਤੁਸੀਂ ਬਾਲੀਵੁੱਡ ਦੀਆਂ ਮੂਵੀਜ਼ ਤਾਂ ਜ਼ਰੂਰ ਦੇਖੀਆਂ ਹੋਣਗੀਆਂ, ਜਿਹਦੇ ਵਿੱਚ ਕੁਝ ਬਹੁਤ ਦਮਦਾਰ ਅਦਾਕਾਰ ਜਿਵੇਂ ਸਨੀ ਦਿਓਲ, ਸ਼ਾਹਰੁਖ ਖਾਨ, ਰਿਤਿਕ ਰੋਸ਼ਨ, ਜਿਨ੍ਹਾਂ ਦੀ ਦਮਦਾਰੀ ਐਕਟਿੰਗ ਤਾਂ ਹੈ ਹੀ, ਪਰ ਜਿਨ੍ਹਾਂ ਦੀ ਆਵਾਜ਼ ਵੀ ਬਹੁਤ ਦਮਦਾਰ ਹੈ। ਤੇ ਉਹਨਾਂ ਦੀਆਂ ਕੁਝ ਨੌਜਵਾਨ ਜਿਹੜੀ ਮਿਮਿਕਰੀ ਵੀ ਕਰਦੇ ਨੇ, ਜਿਹੜੀਆਂ ਸੋਸ਼ਲ ਮੀਡੀਆ ਤੇ ਅਪਲੋਡ ਕਰਦੇ ਨੇ, ਕੋਈ ਇੱਕ ਆਵਾਜ਼ ਕੱਢਦਾ, ਕੋਈ ਦੋ ਆਵਾਜ਼ਾਂ ਕੱਢਦਾ। ਪਰ ਸਾਡੇ ਨਾਲ ਅੱਜ ਇੱਕ ਅਜਿਹਾ ਜਿਹੜਾ ਨੌਜਵਾਨ ਮੌਜੂਦ ਹੈ ਜੋ ਕਿ 14 ਤੋਂ 15 ਆਵਾਜ਼ਾਂ ਕੱਢ ਲੈਂਦਾ ਹੈ। ਸੋ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ Media Savera ਤੇ।
ਮੈਂ ਵੀ ਇਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੱਕ ਚਾਂਸ ਦਿੱਤਾ, ਇੱਥੇ ਆਇਆ ਮੈਂ, ਆਪ ਲੋਗੋਂ ਨਾਲ ਮਿਲਿਆ ਤੇ ਬਹੁਤ ਹੀ ਪਿਆਰਾ ਲੱਗ ਰਿਹਾ ਹੈਗਾ। ਤੇ ਆਪਾਂ ਤਾਂ ਜ਼ਿੰਦਗੀ ਦੇ ਵਿੱਚ ਇੱਕ ਹੀ ਸੁਪਨਾ, ਇੱਕ ਹੀ ਖਾਬ ਵੇਖਿਆ ਸੀਗਾ ਕਿ ਲੋਕਾਂ ਨੂੰ ਐਂਟਰਟੇਨਮੈਂਟ ਕਰਾਈਏ, ਹਸਾਈਏ।
ਪਹਿਲਾਂ ਤੁਹਾਡਾ ਨਾਮ ਕੀ ਹੈ, ਦੱਸੋ ਮੈਨੂੰ।
मेरा नाम राजकुमार।
ਰਾਜ ਕੁਮਾਰ?
हाँ जी।
ਰਾਜਕੁਮਾਰ ਕਿ ਰਾਜ ਕੁਮਾਰ?
हाँ, राजकुमार।
ਰਾਜ ਕੁਮਾਰ।
हाँ जी, हाँ जी।
ਆ ਤੁਸੀਂ ਐਨਕਾਂ ਪਾ ਕੇ ਰੱਖੀਆਂ, ਤੁਸੀਂ ਇੱਦਾਂ ਹੀ ਪਾ ਕੇ ਰੱਖਦੇ ਹੋ?
जी।
ਇਹ ਕੀ, ਇਹ 'ਚ ਵੀ ਰਾਜ ਆ ਕੋਈ, ਰਾਜ ਕੁਮਾਰ ਜੀ?
इसमें बहुत बड़ा राज है।
ਪਰ ਫਿਰ ਵੀ ਐਨਕਾਂ ਪਾਈਆਂ ਤੁਸੀਂ, ਮਤਲਬ ਕਿਉਂ ਏਦਾਂ ਪਾ ਕੇ ਰੱਖਦੇ? ਹੀਰੋ ਬਣ ਕੇ ਰਹਿੰਦੇ ਹੋ ਇੱਦਾਂ?
कभी कभी बनना भी पड़ जाता है।
ਇੱਕ ਵਾਰ ਲਾ ਕੇ ਤਾਂ ਦਿਖਾਓ ਐਨਕਾਂ।
ओके जी।
ਬੜੇ ਸਟਾਈਲ ਨਾਲ ਐਨਕਾਂ ਲਾਈਆਂ ਤੁਸੀਂ।
चलो जी सर, बोलिए।
ਠੀਕ ਹੈ, ਤੇ ਤੁਹਾਨੂੰ ਮਿਮਿਕਰੀ ਦਾ ਸ਼ੌਂਕ ਪਹਿਲਾਂ ਦੱਸੋ, ਤੁਹਾਨੂੰ ਪਿਆ ਕਦੋਂ ਤੁਹਾਨੂੰ?
Mimicry ਦਾ ਸ਼ੌਕ ਪਿਆ ਮੈਨੂੰ ਬਚਪਨ ਤੋਂ। My favourite hero Akshay Kumar ਤੇ ਉਹਨਾਂ ਦੀ ਵੌਇਸ ਮੈਂ ਹਰੇਕ ਫਿਲਮ ਦੇਖਦਾ ਤੇ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰੀ ਗਿਆ।
ਕਰੋ ਇੱਕ ਆਵਾਜ਼।
कर गया। तो जैसे खिलाड़ियों के खिलाड़ी फिल्म देखी मैंने, तो वहाँ पर मुझे पता लगा, जैसे वो मैडम माया बोलता है, "मैडम माया, आपको कुछ समझ में आया? क्या बच्चे की जान लेंगी आप?" जी सर, आगे बोलिए।
ਤੇ ਇਹ ਤੁਸੀਂ ਅਕਸ਼ੇ ਕੁਮਾਰ ਦੀ ਆਵਾਜ਼ ਕੱਢੀ ਹੈ, ਹਨਾ ਤੁਸੀਂ? ਤੇ ਹੋਰ ਮਤਲਬ ਤੁਸੀਂ ਕਿਹੜੇ-ਕਿਹੜੇ ਜਿਹੜਾ ਐਕਟਰ ਆ, ਤੁਸੀਂ ਉਹਦੀ ਆਵਾਜ਼ ਕੱਢਦੇ ਹੋ?
और बचपन के बीच में नाना पाटेकर की आवाज।
ये हिंदू का खून या मुसलमान का खून, बता किसका है? बनाने वाले ने फर्क नहीं किया, तू कौन होता फर्क करने वाला?
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਫਿਰ ਤੁਸੀਂ ਜਿੱਦਾਂ ਆਵਾਜ਼ਾਂ ਕੱਢਦੇ ਹੋ, ਇਹ ਤੁਹਾਨੂੰ ਮਤਲਬ ਤੁਹਾਨੂੰ ਟਫ ਨਹੀਂ ਲੱਗਦਾ ਆਵਾਜ਼ਾਂ ਕੱਢਣੀਆਂ ਤੁਹਾਨੂੰ?
ਨਹੀਂ, ਖੁਸ਼ੀ ਮਿਲਦੀ ਹੈ ਕਿ ਐਂਟਰਟੇਨਮੈਂਟ ਹੋ ਜਾਂਦਾ ਹੈ ਮੇਰਾ, ਯਾਰ ਦੋਸਤਾਂ ਨਾਲ ਵੀ ਗੱਲ ਹੋ ਜਾਂਦੀ ਹੈ, ਉਹ ਵੀ ਖੁਸ਼ ਰਹਿੰਦੇ ਆ ਜੀ।
ਤੁਹਾਨੂੰ ਔਖਾ ਨਹੀਂ ਲੱਗਦਾ ਆਵਾਜ਼ ਕੱਢਣਾ?
ਨਹੀਂ, ਔਖਾ ਮੇਰੇ ਲਈ ਕੋਈ ਔਖਾ ਨਹੀਂ।
ਕੋਈ ਔਖਾ ਨਹੀਂ ਹੈ।
ਹਾਂਜੀ।
ਠੀਕ ਆ। ਤੇ ਮੈਂ ਇੱਕ ਸੁਣਿਆ ਸੀ ਕਿ ਤੁਸੀਂ ਕਹਿੰਦੇ ਤੁਸੀਂ ਸਨੀ ਦਿਓਲ ਦੀ ਆਵਾਜ਼ ਕਹਿੰਦੇ ਬੜੀ ਵਧੀਆ ਕੱਢਦੇ ਹੋ।
बिल्कुल जी, क्यों नहीं।
किस किस को आजादी दिलाओगे आप लोग? अगर कहीं यहाँ के लोगों को दोबारा कहीं हिंदुस्तान में बसने की इजाजत मिल जाए तो आधे से ज्यादा पाकिस्तान खाली हो जाएगा। कटोरा लेकर घूमोगे, भीख भी नहीं मिलेगी।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਰਾਜ ਕੁਮਾਰ, ਤੁਸੀਂ ਰਹਿੰਦੇ ਕਿੱਥੇ ਹੋ?
सर, मैं रहता हूँ लुधियाना में।
ਲੁਧਿਆਣਾ ਵਿੱਚ?
हाँ जी।
ਤੇ ਕੰਮ ਕੀ ਕਰਦੇ ਹੋ?
ਕੰਮ ਮਜ਼ਦੂਰੀ।
ਅੱਛਾ, ਮਜ਼ਦੂਰੀ ਕਰਦੇ ਹੋ ਤੁਸੀਂ। ਤੇ ਫਿਰ ਮਤਲਬ ਤੁਸੀਂ ਕਦੀ ਟਰਾਈ ਨਹੀਂ ਕੀਤਾ ਕਦੀ ਕਿਸੇ ਵੱਡੇ ਕਿਤੇ ਜਾ ਕੇ, ਜਾਂ ਇੰਸਟਾਗ੍ਰਾਮ ਤੇ ਤੁਸੀਂ ਵੀਡੀਓ ਨਹੀਂ ਕਦੀ ਅਪਲੋਡ ਕੀਤੀ ਆਪਣੀ ਅਜੇ ਤੱਕ, ਜਾਂ ਕਿਤੇ ਤੁਹਾਨੂੰ ਕਿਸੇ ਨੇ ਕੋਈ ਨੋਟਿਸ ਕੀਤਾ ਹੋਵੇ, ਕਿਸੇ ਵੱਡੇ ਬੰਦੇ ਨੇ ਕਹਿੰਦਾ ਹੋਵੇ, "ਆ ਯਾਰ, ਤੈਨੂੰ ਫਿਲਮਾਂ 'ਚ ਲੈ ਕੇ ਚੱਲੀਏ"?
ਨਹੀਂ ਸਰ, ਮਿਲੇ ਤਾਂ ਬਹੁਤ ਸੀਗੇ, ਲੇਕਿਨ ਮੈਂ ਕਦੀ ਵੀ ਕਿਸੇ ਦੇ ਕਹਿਣੇ ਤੇ ਆਇਆ ਨਹੀਂ। ਇੱਕ ਗੇਮ ਸੀਗੀ ਮੇਰੀ, ਹੁੰਦੀ ਸੀਗੀ ਜੀ, ਚਾਈਨਾ ਦੀ ਐਪ ਸੀ ਉਹ, ਤੇ ਉਹ ਬੈਨ ਹੋ ਗਈ ਸੀ। ਫਿਰ ਉਸ ਤੋਂ ਬਾਅਦ ਪਾਰਟੀ ਦੇ ਵਿੱਚ ਆ ਗਿਆ ਮੈਂ। ਮੈਂ ਲਾਈਵ ਵੀ ਆਇਆ, 1-1 ਹਜ਼ਾਰ ਬੰਦਾ ਥੱਲੇ ਵੀ ਬੈਠਾ ਹੁੰਦਾ ਸੀਗਾ। ਉਸ ਟਾਈਮ ਮੈਂ ਲਾਈਵ ਆਂਦਾ ਸੀਗਾ ਜੀ। ਤੇ ਹੁਣ ਵੀ ਮੈਂ ਉਸੇ ਹੀ ਐਪ ਦੇ ਵਿੱਚ ਆ।
ਤੇ ਇਸ ਕਰਕੇ ਮੈਂ ਉੱਥੇ ਹੀ ਜ਼ਿਆਦਾ ਵੌਇਸ ਕੱਢਦਾ। ਜਿਵੇਂ ਪਹਿਲਾਂ ਇੱਕ ਕਾਰਟੂਨ ਨੈਟਵਰਕ ਦੇਖਦਾ ਹੁੰਦਾ ਸੀਗਾ ਟੀਵੀ ਦੇ ਵਿੱਚ, ਓਗੀ।
ਹਾਂ, ਓਗੀ ਐਂਡ ਕਾਕਰੋਚਸ।
हाँ जी, तो उसकी वॉइस मैं निकालता था।
ਅੱਛਾ, ਉਹਦੀ ਵੀ ਕੱਢ ਲੈਂਦੇ ਹੋ। ਤੇ ਉਹਦੇ ਵਿੱਚ ਤਿੰਨ ਕਰੈਕਟਰ ਆ, ਇੱਕ ਤਾਂ ਓਗੀ ਹੁੰਦਾ ਹੈ, ਇੱਕ ਉਹਦਾ ਭਰਾ ਹੁੰਦਾ ਹੈ, ਤੇ ਸੌਰੀ, ਪੰਜ ਹੁੰਦੇ ਤੇ ਤਿੰਨੋਂ ਕੋਕਰੇਚ ਜਿਹੇ ਹੁੰਦੇ, ਮੱਛਰ ਜਿਹੇ।
हाँ जी, हाँ जी।
ਇਹਨਾਂ ਸਾਰੇ ਆਵਾਜ਼ ਕੱਢ ਲੈਂਦੇ ਹੋ?
एक की नहीं निकाल पाता हूँ, ठीक है, बाकी मैं निकाल लेता हूँ।
ਬਾਕੀ ਸੁਣਾਓ ਸਾਡੇ ਦਰਸ਼ਕਾਂ ਨੂੰ।
जैसे ओगी की आवाज।
ए भैया, नहीं छोड़ूंगा। <laughs> ए, पकड़ो इन्हें।
अरे बाबा, कैसे पकड़ेगा रे? नो, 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 मुझे छोड़ दो। आओ, आओ, ठक ठक, ठक ठक। ओए, मैं इसे मार दूंगा।
अच्छा है, पकड़न पकड़ाई फिर से लगी भारी। देखो, कॉकरोचों की शामत आ रही।
ਕਿ ਬਹੁਤ ਹੀ ਵਧੀਆ ਭਾਈ। ਨਹੀਂ ਤੇ ਤੁਸੀਂ ਇਹ ਤਾਂ ਚਲੋ ਕਾਰਟੂਨ ਵਾਲੀ ਕੱਢਦੇ ਹੋ, ਬਾਲੀਵੁੱਡ 'ਚ ਤੁਸੀਂ ਹੋਰ ਕਿਹਦੀ ਕਿਹਦੀ ਆਵਾਜ਼ ਕੱਢਦੇ ਹੋ ਤੁਸੀਂ ਫਿਰ?
Bollywood ਦੇ ਵਿੱਚ ਮਿਥੁਨ।
अरे तेरे नाम का कुत्ता बालू, भौंकने को आता नहीं, काटने को आ जाता है। अबे चल।
ਅੱਛਾ, ਜੇ ਆਹੀ ਮਿਥੁਨ ਦੀ ਆਵਾਜ਼ 'ਚ ਸਨੀ ਦਿਓਲ ਦਾ ਡਾਇਲੌਗ ਆ ਜਾਂਦਾ, ਇਹ ਜਿਹੜਾ ਡਾਇਲੌਗ ਆ ਉਹ ਘਾਤਕ ਫਿਲਮ ਦਾ, "ये मज़दूर का हाथ है ਕਾਤੀਆ", ਜੇ ਆਹੀ ਮਿਥੁਨ ਬੋਲੇ, ਕਿੱਦਾਂ ਬੋਲੇਗਾ?
ਹਾਂਜੀ।
अरे ये मजदूर का हाथ है कातिया, लोहा पिघलाकर उसका आकार बदल देता है। यह ताकत खून और पसीने से कमाई हुई रोटी की है।
ਤੇ ਹੋਰ ਫਿਰ, ਹੋਰ ਦੱਸੋ, ਹੋਰ ਕਿਹਦੀ ਕਿਹਦੀ ਆਵਾਜ਼ ਕੱਢਦੇ ਹੋ ਤੁਸੀਂ?
सैफ अली खान, सैफ अली खान की तो आदत है हमेशा।
वाह, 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 मुझे मेरी बेबो के साथ जाना है यार, मुझे घूमने जाने दो।
और अजय देवगन जी इसे रोकने की कोशिश करेंगे, कैसे रोकेंगे?
हाँ भाई, रुक जा, हाँ भाई, रुक जा, वरना मैं साइकिल को पंचर कर दूंगा, पंचर करके भाग जाऊंगा, भाग जाऊंगा मैं।
उसके बाद सुनील शेट्टी रोक लेंगे उसको, बोलेंगे,
तू सपना से बहुत प्यार करता था ना, तू उसकी साइकिल चोरी करके चलाता था। अरुण, क्यों नहीं बोल रहा है तू?
अबे सबके सामने मेरा ढिंढोरा पीटता है, यहाँ से निकल जाऊंगा मैं।
ਜੇ ਆਹੀ ਜਿੱਦਾਂ ਸਾਰੇ ਇਕੱਠੇ ਹੋਏ ਪਏ ਆ, ਜਿਨ੍ਹਾਂ ਵਿੱਚੋਂ ਇੱਕਦਮ ਤੁਹਾਡੇ ਸਨੀ ਭਾਜੀ ਆ ਜਾਣ, ਸਨੀ ਦਿਓਲ ਆ ਜਾਵੇ।
अगर सनी देओल एकदम से एंट्री हो जाए, जैसे सारे के सारे किरदार चल रहे हैं, तो सनी देओल ने सबको हिला डालना है।
ਕਿ ਉਹ ਕਿੱਦਾਂ?
वो इसलिए हिला देंगे, काट के रख दूंगा और टुकड़े टुकड़े कर डालूंगा तुम लोगों के। क्या लगा रखा है ये? क्या है ये? Mimicry पे मिमिक्री कर रहे हो।
और ऐसा ही एक किस्सा था सर, जैसे मिमिक्री करते हैं कि हमने गेम में एक चीज जोड़ी थी कि अभिषेक बच्चन की शादी है। तो अमिताभ जी बहुत ही ज्यादा, नाना पाटेकर सर को बुलाया खास, तो ज्यादा नाना पाटेकर ही जाते हैं हमेशा। तो अमिताभ जी बोलने लगे,
अरे आइए आइए नाना जी, आपका welcome है।
अरे, इतने जोर से क्यों चिल्लाया साला, हार्ट अटैक आ जाता है मेरे को।
अरे आइए भाई साहब, आइए। तो ऐसे करते के साथ सर एंट्री हो जाती है, तो नाना पाटेकर जी आते हैं, अजय देवगन, अक्षय कुमार, मिथुन, ऋतिक रोशन। ऋतिक रोशन पे तो नाना पाटेकर जी इतने भारी पड़ते हैं ना, बहुत ही ज्यादा। तो ऋतिक रोशन जी खा रहे होते हैं सफेद रसगुल्ला। नाना पाटेकर को आती शर्म कि मैं प्लेट उठाऊं तो उठाऊं कैसे। तो अजय देवगन के पास जाते हैं, अजय देवगन के पास होते हैं चार व्हाइट रसगुल्ले।
अरे अजय, कैसा है तू? अरे अच्छा है।
हाँ दादा, मैं बिल्कुल अच्छा हूँ। जैसे एंट्री करते हैं नाना पाटेकर जी उसका रसगुल्ला खाने की, तो कह देते,
लगता है अजय तेरे बूट पे कुछ गिरा है।
जैसे अजय देवगन सर झुकते हैं तो रसगुल्ला उठाने की कोशिश करते हैं नाना पाटेकर जी, तो अजय देवगन भी बहुत ज्यादा होशियार है। अबे दूर हट, अबे मेरा रसगुल्ला है, नहीं खाने दूंगा, अपना जाकर लेकर आ।
अरे भड़कता क्यों है पागल कहीं का, इसीलिए दिलवाले में तो पागल हो गया।
फिर आगे जाते हैं कि ऋतिक रोशन के पास चले जाते हैं वो, तो ऋतिक रोशन बोलते हैं,
अरे रोहित, कैसा है तू? अच्छा लगा तुझे मुझसे मिलकर?
नहीं नहीं, मुझे बहुत बुरा लगा क्योंकि आप मेरे रसगुल्ले खाने चाहते हैं और बॉर्नवीटा पीना चाहते हैं।
ਤੁਸੀਂ ਰਿਤਿਕ ਰੋਸ਼ਨ ਦੀ ਆਵਾਜ਼ ਬੜੀ ਬਾਕਮਾਲ ਕੱਢੀ ਹੈ। ਤੁਸੀਂ ਇੱਕ ਸਾਰਾ ਪੂਰਾ ਸੀਕੁਐਂਸ ਦੱਸਤਾ ਕਿ ਕਿੱਦਾਂ ਅਭਿਸ਼ੇਕ ਬੱਚਨ ਦੇ ਵਿਆਹ 'ਚ ਸਾਰੇ ਐਕਟਰ ਇਕੱਠੇ ਹੋਏ ਆ, ਹਨਾ? ਪਰ ਤੁਸੀਂ ਵਿੱਚ ਕੁਝ ਹੋਰ ਵੀ ਐਕਟਰ ਐਡ ਕਰਨੇ ਸੀ ਨਾ ਨਾਲ, ਜਿੱਦਾਂ ਕਿ ਆਪਣਾ ਤੁਸੀਂ ਮਿਥੁਨ ਕਿਹਾ ਸੀ, ਮਿਥੁਨ ਨਹੀਂ ਆਇਆ ਸੀ ਉੱਥੇ?
मिथुन भी थे, ठीक है, और आधी रहेगी, मतलब कि आप पूरी स्टोरी सुनना चाहते हो। जैसे मिथुन साहब गाना चुन रहे थे अभिषेक की शादी में कि गाना चले I am a disco dancer, लेकिन उन्होंने वो गाना नहीं प्ले किया, तो मिथुन साहब नाचने लगे, ओए I am a disco dancer, ऐसे करके वो हंसने लग गए। तो रसगुल्ला खाने की कोशिश वो भी बहुत ज्यादा कर रहे थे। तो जैसे नाना पाटेकर जी इनके पास जाते हैं, मिथुन के पास,
अरे दादा, तुझसे मिलके अच्छा लगा।
अरे कैसा लगा? आजा, आ मेरे बच्चे, आ गले लग जा।
जैसे नाना पाटेकर सर उसके गले लगना चाहते थे मिथुन सर के, तो गले लगते लगते रसगुल्ला उठा ही लेते हैं वो। जैसे फिर मिथुन को गुस्सा चढ़ता है तो वो बोलते हैं,
ओए रख रसगुल्ला, अपना लेकर खा।
<clears throat> और रह गए सैफ अली खान। सैफ अली खान जी भी यही सोचते रहते हैं कि यार मैं भी कुछ ना कुछ ऐसी कोशिश करूं कि अभिषेक की शादी को एंटरटेनमेंट में बदले जाए। तो उसने क्या किया, उन्होंने अभिषेक का कुत्ते को तो कर दिया लॉक, और अब मतलब कि सैफ अली खान खुद करने लगे,
वाह वाह वाह।
ਠੀਕ ਹੈ।
ਜੀ ਸਰ।
ਤੁਸੀਂ ਇਹ ਵਧੀਆ ਤੁਸੀਂ ਕੀਤਾ, ਹਨਾ?
ਹਾਂਜੀ।
ਤੇ ਅੱਛਾ ਰਾਜ ਕੁਮਾਰ, ਤੁਸੀਂ ਫਿਰ ਆਪਣੀ ਜਿੱਦਾਂ ਆਵਾਜ਼ਾਂ ਕੱਢਦੇ ਹੋ ਤੇ ਆਪਣੀ ਲਾਈਫ ਬਾਰੇ ਦੱਸੋ, ਤੁਹਾਡਾ ਵਿਆਹ ਹੋਇਆ ਤੁਹਾਡਾ ਹਾਲੇ?
ਨਹੀਂ ਜੀ, ਮੇਰਾ ਵਿਆਹ ਨਹੀਂ ਹੋਇਆ।
ਅੱਛਾ, ਤੇ ਕੁੜੀ ਕੋਈ ਪਸੰਦ ਨਹੀਂ ਆਈ ਤੁਹਾਨੂੰ, ਫਿਰ ਕਰਾਵਾ ਨਹੀਂ ਰਹੇ ਵਿਆਹ?
ਮੇਰੇ ਨਾਲ ਇੱਕ ਹਾਦਸਾ ਹੋਇਆ ਸਰ।
ਜੀ।
ਠੀਕ ਹੈ, ਕੋਈ ਇਨਸਾਨ ਸੀਗਾ ਤੇ ਮੇਰੇ ਨਾਲ ਰਿਹਾ, ਉਸ ਤੋਂ ਬਾਅਦ ਮੈਨੂੰ ਛੱਡ ਦਿੱਤਾ ਗਿਆ।
ਕਿਉਂਕਿ ਮੈਂ ਅੱਜ ਤੱਕ ਦੁਨੀਆ ਨੂੰ ਇੰਨੀ ਖੁਸ਼ੀਆਂ ਦਿੱਤੀਆਂ ਕਿ ਕੀ ਕਮੀ ਰਹਿ ਗਈ ਸੀ ਮੇਰੇ ਪਿਆਰ ਦੇ ਵਿੱਚ ਕਿ ਉਹਨੇ ਮੈਨੂੰ ਠੁਕਰਾ ਤਾ। ਨਾ ਮੈਨੂੰ ਘਰਦਿਆਂ ਦਾ ਛੱਡਿਆ, ਨਾ ਮੈਂ ਘਰ ਦਾ ਰਿਹਾ, ਨਾ ਮੈਂ ਘਾਟ ਦਾ ਰਿਹਾ। ਮੇਰੀ ਇਹੀ ਸਟੋਰੀ ਹੈ ਸਰ।
ਨਹੀਂ ਤੇ ਚਲੋ, ਤੁਹਾਡੇ ਨਾਲ ਕਾਫੀ ਜਿਹੜਾ ਦੱਸਿਆ ਤੁਸੀਂ ਕਿ ਤੁਹਾਨੂੰ ਛੱਡ ਗਈ ਉਹ, ਤੁਹਾਡਾ ਦਿਲ ਟੁੱਟਾ ਤੁਹਾਡਾ।
ਹਾਂਜੀ।
ਤੇ ਘਰਦਿਆਂ ਨੇ ਵੀ ਤੁਹਾਨੂੰ ਛੱਡਿਆ?
ਘਰਦਿਆਂ ਨੇ ਮੈਨੂੰ ਨਹੀਂ ਛੱਡਿਆ। ਕੁਛ ਇਹੋ ਜਿਹੀ ਕਰਤੂਤ ਹੁੰਦੀ ਹੈ ਸਰ, ਕਿਉਂਕਿ ਬਚਪਨ ਸੀਗੀ, ਛੋਟੀ ਜਿਹੀ ਏਜ ਸੀਗੀ ਮੇਰੀ, 13 ਸਾਲ ਦੀ ਏਜ ਸੀ, ਉਹਦੀ 14 ਸਾਲ ਉਹ ਮੇਰੇ ਤੋਂ ਵੱਡੀ ਸੀਗੀ। ਤੇ ਮੈਨੂੰ ਫਿਰ ਲਿਆਈ ਉਹ ਆਪਦੇ ਨਾਲ। ਮੈਨੂੰ ਕਹਿਣ ਲੱਗੀ ਕਿ ਮੈਂ ਮਰ ਜੂੰਗੀ, ਮੈਂ ਜ਼ਹਿਰ ਖਾ ਲੂੰਗੀ, ਮੈਂ ਇਹ ਕਰ ਲੂੰਗੀ, ਜੇ ਤੂੰ ਮੇਰੇ ਨਾਲ ਨਹੀਂ ਚੱਲਿਆ ਤਾਂ। ਤੇ ਮੈਂ ਡਰਦਾ ਕੀ ਨਾ ਕਰਦਾ, ਕਿਉਂਕਿ ਮੈਨੂੰ ਮੇਰੇ ਮਾਪੇ ਦੀ ਇੱਜ਼ਤ ਦਾ ਸਵਾਲ ਸੀਗਾ ਕਿ ਜੇ ਉਹਨੇ ਇਹੋ ਜਿਹਾ ਕੁਛ ਕਰਤਾ ਤੇ ਕੀ ਮੂੰਹ ਦਿਖਾਣਗੇ। ਤੇ ਇਸ ਕਰਕੇ 13 ਸਾਲ ਦੀ ਏਜ ਤੇ ਮੈਂ ਆਪਦਾ ਘਰ ਛੱਡਤਾ, ਪੰਜਾਬ ਸ਼ਹਿਰ ਮੁਕਤਸਰ।
ਠੀਕ ਹੈ, ਤੇ ਹੁਣ ਤੁਸੀਂ ਲੁਧਿਆਣੇ 'ਚ ਤੁਸੀਂ ਕੀ ਕਰਦੇ ਹੋ? ਤੁਸੀਂ ਕਿਹਾ ਸੀ ਮਜ਼ਦੂਰੀ ਕਰਦੇ ਹੋ।
ਹਾਂਜੀ, ਇਹ ਮੇਰੇ ਦਾਦਾ ਦੋਸਤ ਹੈ, ਅਸੀਂ ਉਹਨੂੰ ਪਿਆਰ ਨਾਲ ਦਾਦਾ ਬੁਲਾਉਂਦੇ ਹਾਂ। ਉਹ ਵੀ ਬਹੁਤ ਵੱਡੇ Mimicry Artist ਹੈ। ਤੇ ਕਦੀ ਹੋਇਆ ਤੇ ਮੈਂ ਇਸ ਮੀਡੀਆ ਦੇ ਸਾਹਮਣੇ ਕੋਸ਼ਿਸ਼ ਕਰੂੰਗਾ ਕਿ ਉਹਨੂੰ ਲੈ ਕੇ ਆਊਂ।
ਤੇ ਉਹਨੇ ਕੀ ਤੁਹਾਡੀ ਹੈਲਪ ਕੀਤੀ ਕੋਈ?
ਹਾਂਜੀ, ਉਹਨੇ ਮੈਨੂੰ ਬੁਲਾਇਆ, ਕਿਉਂਕਿ ਮੈਂ ਹਰਿਆਣੇ ਦੇ ਵਿੱਚ ਇੰਨਾ ਵਿਗੜਿਆ ਹੋਇਆ ਇਨਸਾਨ ਸੀਗਾ ਨਾ, ਇੱਕ ਤਾਂ ਟੈਨਸ਼ਨ ਦੇ ਵਿੱਚ ਰਹਿੰਦਾ ਸਰ, ਤੇ ਦਾਰੂ ਬਹੁਤ ਜ਼ਿਆਦਾ ਪੀਂਦਾ ਸੀ। ਤੇ ਇਹਨਾਂ ਨੇ ਸਾਰੇ ਦੋਸਤਾਂ ਨੇ ਮਿਲ ਕੇ ਦਾਦਾ ਨੂੰ ਬੋਲਿਆ ਕਿ ਦਾਦਾ, ਇਹਨੂੰ ਤੂੰ ਆਪਦੇ ਕੋਲੇ ਸੱਦ ਲੈ। ਸਾਡਾ ਫਿਰ ਥੋੜੇ ਕੁ ਟਾਈਮ ਤੱਕ ਵਧੀਆ ਚੱਲਿਆ। ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਦਾਦਾ ਬੇਵਫਾ ਹੈ, लेकिन थोड़े से बेवफा वो बाद में बन गए थे।
ਬੇਵਫਾ ਕਿੱਦਾਂ ਮਤਲਬ?
मतलबी से हो गए थे।
ਅੱਛਾ।
गेम के बीच में पंगा लेने की आदत थी, लड़कियों से छेड़खानी करते और गाली गलौज के लिए मुझे बीच में शामिल कर लेते कि तू इनको गाली दे दो। तो एकदम मैंने उसको ये चीज बोली, मैं कि दादा, आप ये बताइए कि मैं कब तक आपका साथ देता रहूंगा? आप भी एक मर्द हो, आप खुद क्यों नहीं उनका सामना कर लेते? तो इसी बात में बस दादा को गुस्सा लगा, तो मुझसे दूरियां बनानी चालू कर ली।
ਠੀਕ ਹੈ।
फिर हम अलग हो गए। हाँ जी।
ਤੇ ਹੁਣ ਤੁਸੀਂ ਤਾਂ ਮਜ਼ਦੂਰੀ ਕਰਦੇ ਹੋ, ਤੇ ਕਿੰਨਾ ਮਤਲਬ ਦਿਹਾੜੀ ਕਿੰਨੀ ਲੈਂਦੇ ਹੋ ਤੁਸੀਂ?
ਇਹ ਤਾਂ ਅਲੱਗ-ਅਲੱਗ ਹੈ ਜੀ, ਕੋਈ 550 ਵੀ ਦੇ ਦਿੰਦਾ ਹੈ ਤੇ ਕਿਤੇ 600 ਚੱਲਦਾ ਜੀ।
ਤੇ ਤੁਸੀਂ ਇੰਨੇ 'ਚ ਖੁਸ਼ ਹੋ?
ਬਸ ਜੀ, ਟਾਈਮ ਪਾਸ ਹੋ ਜਾਂਦਾ ਜੀ।
ਤੇ ਹੁਣ ਜਿੱਦਾਂ ਤੁਹਾਡੇ 'ਚ ਇੰਨੀ ਤੁਹਾਡੇ 'ਚ ਕਲਾ ਹੈਗੀ ਹੈ, ਹਨਾ, ਤੇ ਤੁਸੀਂ ਕਦੀ ਮਤਲਬ ਸੋਚਿਆ ਨਹੀਂ ਕਿ ਤੁਸੀਂ ਕਦੀ ਕਿਤੇ ਟਰਾਈ ਕਰੋ, ਕਿਤੇ ਜਾ ਕੇ ਆਵਾਜ਼ ਕਿਸੇ ਨੂੰ ਮਤਲਬ ਸੁਣਾਓ, ਕੋਈ ਤੁਹਾਨੂੰ ਕਹਵੇ ਕਿ ਚੱਲ ਆ ਸਾਡੇ ਨਾਲ ਪ੍ਰੋਗਰਾਮ ਕਰ ਲਾ, ਤੁਹਾਨੂੰ ਇੰਨੇ ਪੈਸੇ ਦੇਵਾਂਗੇ, ਇੰਨੇ ਪੈਸੇ ਦੇਵਾਂਗੇ?
ਹਾਂਜੀ। ਸਰ, ਮੇਰਾ ਇੱਕ ਸੁਪਨਾ ਹੈ ਕਿ ਜਦੋਂ ਸਾਹਮਣੇ ਕੋਈ ਇਨਸਾਨ ਬੈਠਾ ਹੋਵੇ ਨਾ ਐਂਟਰਟੇਨਮੈਂਟ ਵਾਲਾ, ਤੇ ਫਿਰ ਉਹਦੇ ਨਾਲ ਜਦੋਂ ਹੋਵੇ ਮੁਕਾਬਲਾ, ਤੇ ਨਜ਼ਾਰਾ ਕੁਝ ਹੋਰ ਹੁੰਦਾ ਹੈ। ਜੇ ਇਕੱਲਾ ਜਿਹਾ ਬੰਦਾ ਗੱਲਾਂ ਕਰੀ ਜਾਵੇ ਤੇ ਉਹਦੇ ਵਿੱਚ ਇਹੋ ਜਿਹੀ ਗੱਲ ਨਹੀਂ ਬਣਦੀ ਹੈ।
ਠੀਕ ਹੈ। ਤੇ ਫਿਰ ਇੱਕ ਨਾ ਤੁਸੀਂ, ਮੈਂ ਸੁਣਿਆ ਜਦੋਂ ਤੁਸੀਂ 14 ਤੋਂ 15 ਆਵਾਜ਼ਾਂ ਤੁਸੀਂ ਕੱਢਦੇ ਹੋ ਆਪਣੀਆਂ, ਹਨਾ, ਹੋਰ ਕਿਹੜਾ ਕਿਹੜਾ ਕਲਾਕਾਰ ਹੈ ਜਿਹਦੀ ਆਵਾਜ਼ਾਂ ਕੱਢਦੇ ਹੋ?
ਹਾਂਜੀ।
ਜਾਂ ਤੁਹਾਨੂੰ ਮੈਂ ਤੁਹਾਨੂੰ ਉੱਦਾਂ ਦਾ ਤੁਹਾਨੂੰ ਮੈਂ ਇੱਕ ਨਾਮ ਬੋਲੀ ਜਾਊਂਗਾ ਤੇ ਉੱਦਾਂ ਦਾ ਆਵਾਜ਼ਾਂ ਕੱਢੋਗੇ?
ਹਾਂਜੀ, ਦੱਸੋ।
ਸਾਰਿਆਂ ਦੀਆਂ?
ਦੱਸੋ ਜੀ।
ਪੱਕਾ?
ਹਾਂਜੀ, ਹਾਂਜੀ, ਦੱਸੋ।
ਚਲੋ, ਸਭ ਤੋਂ ਪਹਿਲਾਂ ਤੁਸੀਂ ਆਵਾਜ਼ ਕੱਢੋ ਰਿਤਿਕ ਰੋਸ਼ਨ।
<clears throat> Okay.
ये दुनिया बहुत खराब है, मेरी शक्तियों का गलत इस्तेमाल किया माँ। मैं स्कूल नहीं जाऊंगा, वो टीचर मुझे डांटता है।
अजय देवगन।
हमें तो अपनों ने लूटा, गैरों में कहाँ दम था। मेरी किश्ती थी वहाँ डूबी, जहाँ पानी कम था।
अक्षय कुमार।
जो मैं बोलता हूँ वो मैं करता हूँ, और जो मैं नहीं बोलता वो तो मैं कभी भी नहीं करता हूँ।
मिथुन चक्रवर्ती।
<clears throat> अरे तेरे नाम का कुत्ता बालू, कुत्ता भौंकने को नहीं, काटने को आ जाता है। अबे चल।
नाना पाटेकर।
भगवान का दिया सब कुछ है, दौलत है, शोहरत है, इज्जत है, एक औरत की कमी है, पता नहीं सर कब पूरी होगी।
सुनील शेट्टी।
अंजलि, तुम मुझे भूल जाओ, ये हो नहीं सकता, और मैं तुम्हें भूल जाऊं, ये मैं होने नहीं दूंगा। अंजलि।
सनी देओल।
काजल। बाबूजी, मैं आपकी बेटी से बहुत प्यार करता हूँ। काजल, बोलो बाबूजी को कि तुम भी मुझसे प्यार करती हो। जैसे काजल के कंधों पर टच करता हूँ तो काजल बोलती है, "Not touch me, हम किसी दूसरे की अमानत है।" पर मैं भी ठेठा पंजाबी, मैं भी भड़क जाता हूँ, मैं भी बोल पड़ता हूँ, नहीं, तुम सिर्फ मेरी और किसी की नहीं हो सकती। अगर हम दोनों के बीच में कोई भी आया, समझो वो मर गया, तो फिर क्यों आए मेरी जिंदगी में?
शाहरुख खान।
<clears throat> Shahrukh Khan.
I love you, Dada. I love you, thank you very very मगरमच्छ। जब भी मैं तुझे देखता हूँ ना।
<laughs> मगरमच्छ।
जी, एंटरटेनमेंट के लिए बीच में डाल दिया जाता है मगरमच्छ को। वैसे तो सब कहते हैं कि thank you very very much, लेकिन हम डालते हैं मगरमच्छ।
परेश रावल।
<clears throat> परेश रावल को लेकर आते हैं हम फिर हेरा फेरी मूवीज के बीच में। जैसे अक्षय कुमार जी प्याज काट रहे होते हैं, तो बोलते हैं,
गुनहगार हूं मैं आपका, किसी पैसे वाले को एक आंख बेच दूंगा और पैसे आ जाएंगे, फिर एक किडनी बेच दूंगा और पैसे आ जाएंगे। ऐसे करते करते मेरे पापा का प्रायश्चित होएगा। उसके बाद मेरे बाबू भैया बोलते हैं,
देवा रे देवा, मैं तो तेरे को रावण समझता, तू तो देव माणस निकला रे। बाबू रे के लिए तू अपना आंख बेचेगा, अपना किडनी बेचेगा। मैं अपनी आंखें, अपनी किडनी की बात नहीं कर रहा हूं, मैं आपकी आंखें, आपकी किडनी का, साला का खोपड़ी फोड़ रहा है।
ਠੀਕ ਹੈ।
हाँ जी।
ਸ਼ਕਤੀ ਕਪੂਰ।
शक्ति कपूर, शक्ति कपूर तो ऐसे ही करता रहता है।
आओ ललिता, मैं तेरे प्यार में पागल, आओ।
ਇੱਕ ਹੋਰ ਢੱਕ ਟਿੱਕੀ ਕਹਿੰਦਾ ਹੁੰਦਾ ਏਦਾਂ ਕਰਕੇ ਕੁਝ।
ਠੱਕ ਟਿੱਕ, ਠੱਕ ਟਿੱਕ।
ਠੀਕ ਹੈ।
हाँ जी।
ਤੇ ਇੱਕ ਪ੍ਰੇਮ ਚੋਪੜਾ, ਵਿਲਨ।
शाबाश, शाबाश, नंगा नहाएगा क्या और डंडे छोड़ेगा क्या?
ਅੱਛਾ, ਤੇ ਤੁਸੀਂ ਕਿਸੇ ਪੁਰਾਣੇ ਆਰਟਿਸਟ ਦੀ ਆਵਾਜ਼ ਕੱਢਦੇ ਹੋ ਜਿਹੜੇ ਬਹੁਤ ਪੁਰਾਣਾ ਕੋਈ ਐਕਟਰ ਹੋਵੇ?
My favourite वैसे पुराने एक्टरों के बीच में गिना जाए तो ओम प्रकाश।
ਓਮ ਪ੍ਰਕਾਸ਼।
हाँ जी।
ਤੇ ਕਈਆਂ ਨੂੰ ਪਤਾ ਹੀ ਨਹੀਂ ਹੋਣਾ ਸਾਡੇ ਦਰਸ਼ਕਾਂ ਨੂੰ ਕਿ ਓਮ ਪ੍ਰਕਾਸ਼ ਕੌਣ ਹੈ। ਚਲੋ, ਆਵਾਜ਼ ਕੱਢ ਕੇ ਦੱਸੋ।
<clears throat> ओम प्रकाश जी की वॉइस ऐसे है कि शराबी फिल्म में जब बोलते हैं ना कि अमिताभ बोलते हैं, ये वजन कहाँ मिलता है?
<laughs> इश्क की दुकान पे। विक्की बेटा, ऐसी बातें मत किया कर। बचपन से लेकर मैंने आज तक तुझे पाला पोसा, इतना बड़ा किया, और तू मेरा दिल तोड़ना चाहता है।
ਠੀਕ ਹੈ, ਤੇ ਤੁਸੀਂ ਫਿਰ ਕੋਈ ਇਦਾਂ ਦੀ ਆਵਾਜ਼ ਵੀ ਹੈਗੀ, ਤੁਸੀਂ ਕੋਈ ਫੀਮੇਲ ਦੀ ਆਵਾਜ਼ ਵੀ ਕੱਢਦੇ ਹੋ? ਜਿੱਦਾਂ ਕੋਈ ਕੁੜੀ, ਕੋਈ ਐਕਟਰ ਹੋਵੇ, ਕੋਈ ਹੈਗਾ ਇਦਾਂ ਦਾ ਕੁਝ ਵੀ ਕਲਾ ਤੁਹਾਡੇ?
सर, हेमा मालिनी की वॉइस मैं निकालता था।
हेमा मालिनी?
हाँ जी, हाँ जी, बसंती।
ਹਾਂ ਹਾਂ।
तो उस टाइम थोड़ा टाइम तक मैंने एंटरटेनमेंट किया, पर फिर उसके बाद यार कुछ ऐसा वैसा हादसा हो गया कि मैंने उसको निकालना बंद कर दिया।
ਚਲੋ।
वरना जैसे धर्मेंद्र बैठते थे मेरे साथ, एक हमारी गैंग के बीच में बता रहा हूँ मैं आपको।
ਅੱਛਾ, ਤੁਹਾਡੇ ਨਾਲ ਧਰਮਿੰਦਰ ਬਹਿੰਦੇ ਸੀ ਸੱਚੀ ਵਾਲੇ?
हाँ जी, हाँ जी, देखिए जी, वैसे Mimicry Artists थे वो भी।
ਅੱਛਾ।
हाँ जी, तो मैं ऐसे करने लग जाता, <clears throat> हाँ, ये मुझे बहुत अच्छा लगता है, तो वो भी बोलने लग जाता, माँ कसम, ऐसे ऐसे बोलते थे सर। मैं वैसे धर्मेंद्र की वॉइस जानता नहीं हूँ, तो हेमा मालिनी जी की मैं बहुत ही रियलिटी वॉइस निकालता हाँ।
ਚਲੋ, ਇੱਕ ਹੋਏ ਵੇ ਹੇਮਾ ਮਾਲਿਨੀ ਦਾ ਕੋਈ ਡਾਇਲੌਗ ਹੋ ਜਾਵੇ ਸ਼ੋਲੇ ਫਿਲਮ ਵਾਲਾ, ਤੇ ਬਸੰਤੀ ਦੀ ਗੱਲ ਕੀਤੀ ਨਾ।
ओके। <clears throat> ये तो हम सीख रहे थे निशाना लगाना, अब हमें दाल में काला कुछ नजर आने लग गया है। तो ऐसे मतलब कि आम तोड़ रहे होते हैं ना शोले फिल्म के बीच में, तो धर्मेंद्र जी बोलते हैं, अगर धर्मेंद्र की जगह पे सनी देओल की वॉइस निकालूं, वो तो मैं निकालूंगा।
दाल? कौन सी दाल? किस दाल की बात कर रही हो बसंती?
हाँ, क्योंकि मैं तुम्हारी मौसी हूँ, <laughs> इसलिए इसको बीच में डाल दिया सर।
ਅੱਛਾ, ਇੱਕ ਹੋਰ ਐਕਟਰ ਆ।
ਹਾਂਜੀ।
ਸੈਫ ਅਲੀ ਖਾਨ ਦਾ ਪਤਾ ਕੱਢ ਦਿੱਤੀ ਪਹਿਲਾਂ, ਹਨਾ?
हाँ जी, हाँ जी।
ਇੱਕ ਵਾਰੀ ਫੇਰ ਹੋਏ ਵੇ ਸੈਫ ਅਲੀ ਖਾਨ।
वाह वाह वाह, मुझे मेरी बेबो से मिलना, अरे मुझे जाने दो यार।
ਅੱਛਾ, ਤੇ ਜੇ ਤੁਸੀਂ ਜਿੱਦਾਂ ਤੁਸੀਂ ਕਿਹਾ ਸੀ ਕਿ ਤੁਹਾਡੀ ਲਾਈਫ 'ਚ ਕੋਈ ਕੁੜੀ ਹੈਗੀ ਸੀ, ਤੁਹਾਨੂੰ ਛੱਡ ਕੇ ਚਲੀ ਗਈ ਹੈ, ਹਨਾ?
हाँ जी।
ਜੇ ਤੁਸੀਂ ਉਹਨੂੰ ਕੁਝ ਕਹਿਣਾ ਹੋਵੇ, ਆਪਣਾ ਰਿਤਿਕ ਰੋਸ਼ਨ ਦੀ ਆਵਾਜ਼ 'ਚ ਤੁਸੀਂ ਉਹਨੂੰ ਕੁਝ ਕਹਿਣਾ ਹੋਵੇ, ਕੀ ਕਹੋਗੇ ਉਹਨੂੰ? ਸ਼ਾਇਦ ਤੁਹਾਨੂੰ ਸੁਣਦੀ ਹੋਵੇ ਤੁਹਾਨੂੰ ਕਿਤੇ।
ਓਕੇ।
मैंने तो उसे बहुत अच्छा समझा था, लेकिन उसने तो मुझे धोखा दे दिया। मेरी शक्तियों का गलत इस्तेमाल किया सर। मुझे अब किसी लड़की से प्यार नहीं करना, मैं कभी भी नहीं करूंगा। कसम, मुझे बॉर्नवीटा की।
ਠੀਕ ਹੈ। ਸੋ ਇਹ ਸਨ ਸਾਡੇ ਨਾਲ ਇੱਕ Mimicry Artist ਰਾਜਕੁਮਾਰ, ਜਿਨ੍ਹਾਂ ਨੇ ਅੱਜ ਬਹੁਤ ਜਿਹੜਾ ਵਧੀਆ ਇੱਕ ਐਂਟਰਟੇਨਮੈਂਟ ਕੀਤਾ ਹੈ। ਰਾਜਕੁਮਾਰ ਜੀ, ਤੁਹਾਡਾ ਬਹੁਤ ਧੰਨਵਾਦ ਸਾਡੇ ਚੈਨਲ ਤੇ ਆਉਣ ਲਈ।
ਮੈਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ, ਤੁਸੀਂ ਮੈਨੂੰ ਮੌਕਾ ਦਿੱਤਾ, ਇੱਕ ਚਾਂਸ ਦਿੱਤਾ, ਇੱਥੇ ਆਪ ਬੁਲਾਇਆ ਤੇ ਮੈਂ ਆਇਆ ਸਰ। ਇੰਨੀ ਖੁਸ਼ੀ ਹੋਈ ਆਪ ਦੇ ਨਾਲ ਮਿਲ ਕੇ ਕਿ ਮੇਰਾ ਖੁਸ਼ੀਆਂ ਦਾ ਠਿਕਾਣਾ ਨਹੀਂ ਦੱਸ ਸਕਦਾ ਤੁਹਾਨੂੰ।
ਠੀਕ ਹੈ ਜੀ, ਧੰਨਵਾਦ ਜੀ।